ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਇਸ ਚੈਨਲ ਦੇ ਉੱਤੇ ਤੁਹਾਨੂੰ ਰੈਗੂਲਰ ਸਰਕਾਰੀ ਪੇਪਰਾਂ ਦੀ ਤਿਆਰੀ ਕਰਵਾ ਰਹੇ ਹਾਂ ਤੇ ਅੱਜ ਰੋਜ਼ਾਨਾ ਦੀ ਤਰ੍ਹਾਂ ਆਪਾਂ ਵੀਡੀਓ ਲੈ ਕੇ ਆਏ, ਯੂਨੀਅਨ ਐਗਜ਼ੀਕਿਊਟਿਵ ਟੌਪਿਕ ਹੈ ਤੁਹਾਡਾ ਤੇ ਇਸ ਦੇ MCQ ਲੈ ਕੇ ਆਏ ਹਾਂ। ਆਪਾਂ ਪਹਿਲਾਂ ਇਹਨਾਂ ਦੀਆਂ ਥਿਓਰੈਟੀਕਲ ਕਲਾਸਾਂ ਆਪਾਂ ਲਗਾ ਚੁੱਕੇ ਹਾਂ, ਤੁਹਾਨੂੰ ਸਮਝਾ ਚੁੱਕੇ ਯੂਨੀਅਨ ਐਗਜ਼ੀਕਿਊਟਿਵ ਕਿਆ ਹੁੰਦੇ ਆ ਤੇ ਸਟੇਟ ਐਗਜ਼ੀਕਿਊਟਿਵ ਕਿਆ ਹੁੰਦੇ ਆ, ਠੀਕ ਆ। ਤੇ ਇਹ ਕਲਾਸ ਤੁਹਾਡੀ ਮਤਲਬ ਕਿ ਸਾਰੇ ਪੇਪਰਾਂ ਲਈ ਬਹੁਤ ਹੀ ਮਹੱਤਵਪੂਰਨ ਰਹੇਗੀ, ਜਿਵੇਂ ਕਿਸੇ ਨੇ ਐਕਸਾਈਜ਼ ਇੰਸਪੈਕਟਰ ਦਾ ਪੇਪਰ ਦੇਣਾ ਜਾਂ ਕੋਈ ਕਾਂਸਟੇਬਲ ਦੀ ਭਰਤੀ ਦਾ ਜਾਂ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦੀ ਭਰਤੀ ਦਾ, ਰੇਲਵੇ ਦਾ, ਹੈ ਨਾ, ਕਿਸੇ ਵੀ ਤਰ੍ਹਾਂ ਦਾ ਪੇਪਰ ਦੇਣਾ ਚਾਹੁੰਦੇ, ਸੀਨੀਅਰ ਅਸਿਸਟੈਂਟ ਦਾ, ਕਲਰਕ ਦਾ, ਸਾਰੀਆਂ ਭਰਤੀਆਂ ਲਈ ਬਹੁਤ ਇੰਪੋਰਟੈਂਟ। ਅਤੇ ਆਂਗਣਵਾੜੀ ਦੀ ਜਿਹੜੀ ਭਰਤੀ ਆਉਣੀ ਆ, ਉਹਨਾਂ ਲਈ ਵੀ ਬਹੁਤ ਹੀ ਸੁਨਹਿਰੀ ਮੌਕਾ ਹੈ ਕਿ ਹੁਣ ਤੋਂ ਤਿਆਰੀ ਸ਼ੁਰੂ ਕਰ ਦਿਓ। ਇਹ ਸਾਰੇ ਪੋਲੀਟੀ ਦੇ ਇੰਪੋਰਟੈਂਟ ਟੋਪਿਕ ਜੋ ਮੈਂ ਇਸ ਚੈਨਲ ਦੇ ਉੱਤੇ ਕਰਵਾ ਰਿਹਾ, ਇਹ ਰੋਜ਼ਾਨਾ ਕਰਿਆ ਕਰੋ, ਠੀਕ ਹੈ ਨਾ। ਇਸ ਦੇ ਵਿੱਚੋਂ ਕੁਐਸਚਨ ਪੱਕਾ ਆਉਣਗੇ, ਤੁਹਾਡਾ ਟੋਪਿਕ ਸਾਰੇ ਇਹ ਆਪਾਂ ਕਲੀਅਰ ਕਰਵਾਵਾਂਗੇ ਇਸ ਚੈਨਲ ਦੇ ਉੱਤੇ, ਠੀਕ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰ ਦਿਓ। ਅਤੇ ਅੱਜ ਦਾ ਟੋਪਿਕ ਆਪਾਂ ਸ਼ੁਰੂ ਕਰਦੇ ਹਾਂ, ਯੂਨੀਅਨ ਐਗਜ਼ੀਕਿਊਟਿਵ। ਇਸ ਦੇ ਆਪਾਂ 100 ਪ੍ਰਸ਼ਨ ਕਰਨੇ ਆ ਅਤੇ ਹੁਣ ਪਹਿਲਾ ਪ੍ਰਸ਼ਨ ਹੈਗਾ, Who is the nominal head of the Union Executive in India? ਕਹਿੰਦੇ ਭਾਰਤ ਵਿੱਚ ਕੇਂਦਰੀ ਕਾਰਜਕਾਰੀ ਦਾ ਨਾਮਾਤਰ ਮੁਖੀ ਕੌਣ ਹੈ? ਤੁਹਾਨੂੰ ਥਿਓਰੈਟੀਕਲ ਕਲਾਸਾਂ ਦੇ ਵਿੱਚ ਚੰਗੀ ਤਰ੍ਹਾਂ ਪੜ੍ਹਾ ਦਿੱਤਾ ਗਿਆ ਕਿ ਨਾਮਾਤਰ ਮੁਖੀ ਕਿਸ ਨੂੰ ਕਿਹਾ ਜਾਂਦਾ। ਨਾਮਾਤਰ ਮੁਖੀ ਰਾਸ਼ਟਰਪਤੀ ਨੂੰ ਕਿਹਾ ਜਾਂਦਾ, ਠੀਕ ਆ। ਅਤੇ ਇਸ ਦਾ ਆਨਸਰ ਹੈਗਾ ਰਾਸ਼ਟਰਪਤੀ, ਪ੍ਰੈਜ਼ੀਡੈਂਟ। ਮਤਲਬ ਭਾਰਤ ਵਿੱਚ ਕੇਂਦਰੀ ਕਾਰਜਕਾਰੀ ਦਾ ਨਾਮਾਤਰ ਮੁਖੀ ਰਾਸ਼ਟਰਪਤੀ ਨੂੰ ਮੰਨਿਆ ਗਿਆ ਕਿ ਉਸ ਕੋਲ ਮਤਲਬ ਕਿ ਹੁੰਦੇ ਹੋਏ ਵੀ ਪਾਵਰਾਂ ਨਹੀਂ ਹੈਗੀਆਂ, ਮਤਲਬ ਕਿ ਸਭ ਕੁਝ ਮਤਲਬ ਕਿ ਹੈ, ਮਤਲਬ ਕਿ ਸਭ ਤੋਂ ਟੋਪ ਆਪਣਾ ਟੋਪ ਪ੍ਰਿਓਰਟੀ ਦੇ ਫਸਟ ਸਿਟੀਜ਼ਨ ਆਫ ਇੰਡੀਆ ਮਤਲਬ ਕਿ ਪ੍ਰੈਜ਼ੀਡੈਂਟ ਨੂੰ ਮੰਨਿਆ ਜਾਂਦਾ, ਪਰ ਫਿਰ ਵੀ ਪਾਵਰ ਨਹੀਂ ਹੈਗੀ, ਠੀਕ ਆ। ਮੇਨ ਪਾਵਰ ਪ੍ਰਾਈਮ ਮਿਨਿਸਟਰ ਹੋਊਗਾ। ਤਾਂ ਕਰਕੇ ਰੀਅਲ ਪਾਵਰ, ਰੀਅਲ ਹੀਰੋ ਕਿਹਨੂੰ ਮੰਨਿਆ ਜਾਂਦਾ, ਰੀਅਲ ਮਤਲਬ ਕਿ ਐਗਜ਼ੀਕਿਊਟਿਵ ਕਿਹਨੂੰ ਮੰਨਿਆ ਜਾਂਦਾ, ਰੀਅਲ ਹੈੱਡ ਕਿਹਨੂੰ ਮੰਨਿਆ ਜਾਂਦਾ? ਪ੍ਰਾਈਮ ਮਿਨਿਸਟਰ ਨੂੰ। ਅਤੇ ਅਗਲਾ ਪ੍ਰਸ਼ਨ ਅਤੇ ਦੂਜਾ ਪ੍ਰਸ਼ਨ ਆ ਗਿਆ, Which article of Indian Constitution deals with election of President? ਭਾਰਤੀ ਸੰਵਿਧਾਨ ਦੀ ਕਿਹੜੀ ਧਾਰਾ ਰਾਸ਼ਟਰਪਤੀ ਦੀ ਚੋਣ ਨਾਲ ਸੰਬੰਧਿਤ ਹੈ? ਇਸ ਸਵਾਲ ਦਾ ਉੱਤਰ ਹੈ ਆਰਟੀਕਲ 54। ਆਰਟੀਕਲ 54 ਦੇ ਵਿੱਚ, ਧਾਰਾ 54 ਦੇ ਵਿੱਚ ਰਾਸ਼ਟਰਪਤੀ ਦੀ ਚੋਣ ਨਾਲ ਸੰਬੰਧਿਤ ਵਰਣਨ ਕੀਤਾ ਹੋਇਆ ਹੈ ਕਿ ਰਾਸ਼ਟਰਪਤੀ ਦੀ ਚੋਣ ਕਿਵੇਂ ਹੋਣੀ ਆ, ਠੀਕ ਆ, ਕਿੰਨੇ ਸਮੇਂ ਲਈ ਹੋਣੀ ਹੈ, ਸਾਰੀ ਵਿਧੀ ਮਤਲਬ ਕਿ ਚੋਣ ਦੇ ਰਿਗਾਰਡਿੰਗ ਕਿੱਦਾਂ ਚੋਣ ਹੋਣੀ ਆ, ਮਤਲਬ ਕਿ ਧਾਰਾ 54 ਦੇ ਵਿੱਚ ਮੈਂਸ਼ਨ ਆ, ਠੀਕ ਆ। ਅਤੇ ਅੱਗੇ ਗੱਲ ਕਰਦੇ ਹਾਂ, Who appoints the Prime Minister of India? Prime Minister ਨੂੰ ਕੌਣ ਅਪੁਆਇੰਟ ਕਰਦਾ, ਮਤਲਬ ਪ੍ਰਧਾਨ ਮੰਤਰੀ ਨਿਯੁਕਤੀ ਕੌਣ ਕਰਦਾ? ਪ੍ਰਧਾਨ ਮੰਤਰੀ ਦੀ ਨਿਯੁਕਤੀ ਰਾਸ਼ਟਰਪਤੀ ਕਰਦਾ, ਤੁਹਾਨੂੰ ਪਤਾ ਹੈ। ਤੁਸੀਂ ਜੇ ਕਹੋ ਕਿ ਵੋਟਾਂ ਪਾ ਕੇ ਆਪਾਂ ਪ੍ਰਧਾਨ ਮੰਤਰੀ ਨੂੰ ਚੁਣਦੇ ਹਾਂ ਤਾਂ ਇੱਦਾਂ ਨਹੀਂ ਹੁੰਦਾ। ਵੋਟਾਂ ਪਾ ਕੇ ਆਪਾਂ ਸਰਕਾਰ ਚੁਣ ਲੈਂਦੇ ਹਾਂ, ਠੀਕ ਹੈ ਨਾ, ਬਹੁਮਤ 'ਚ ਆ ਜਾਂਦੀ ਹੈ ਕੋਈ ਸਰਕਾਰ ਅਤੇ ਉਸ ਤੋਂ ਬਾਅਦ ਉਹਨਾਂ ਦਾ ਲੀਡਰ ਚੁਣਿਆ ਜਾਂਦਾ ਜਿਹਨੂੰ ਪ੍ਰਧਾਨ ਮੰਤਰੀ ਕਹਿੰਦੇ ਆ। ਅਤੇ ਪ੍ਰਧਾਨ ਮੰਤਰੀ ਨੂੰ ਫਿਰ ਸਹੁੰ ਕੌਣ ਚੁਕਾਉਂਦਾ? ਰਾਸ਼ਟਰਪਤੀ ਚੁਕਾਉਂਦਾ ਅਤੇ ਸਹੁੰ ਚੁਕਾਉਣ ਤੋਂ ਬਾਅਦ ਹੀ ਉਸ ਦੀ ਨਿਯੁਕਤੀ ਹੁੰਦੀ ਹੈ। ਤਾਂ ਕਰਕੇ ਮੇਨ ਨਿਯੁਕਤੀ ਕੌਣ ਕਰਦਾ? ਰਾਸ਼ਟਰਪਤੀ।
ਉਸ ਤੋਂ ਬਾਅਦ ਅਗਲਾ ਪ੍ਰਸ਼ਨ, Which body is collectively responsible to the Lok Sabha? ਲੋਕ ਸਭਾ ਪ੍ਰਤੀ ਸਮੂਹਿਕ ਤੌਰ ਤੇ ਜਵਾਬਦੇਹ ਕੌਣ ਹੈ? ਲੋਕ ਸਭਾ ਪ੍ਰਤੀ ਸਮੂਹਿਕ ਤੌਰ ਤੇ ਜਵਾਬਦੇਹ ਤੁਹਾਨੂੰ ਦੱਸਿਆ ਕੌਂਸਲ ਆਫ ਮਿਨਿਸਟਰਸ। ਜਿਹੜੇ ਕੌਂਸਲ ਆਫ ਮਿਨਿਸਟਰਸ ਸਿਲੈਕਟ ਕਰੇ ਐਮਪੀਆਂ ਦੇ ਵਿੱਚੋਂ, ਲੋਕ ਸਭਾ ਦੇ ਵਿੱਚ ਕਿਆ ਹੁੰਦੇ ਐਮਪੀ, ਐਮਪੀਆਂ ਦੇ ਵਿੱਚੋਂ ਕੁਝਾਂ ਨੂੰ ਫਿਰ ਮਿਨਿਸਟਰ ਬਣਾ ਦਿੱਤਾ ਜਾਂਦਾ, ਉਹਨਾਂ ਨੂੰ ਮਿਨਿਸਟਰੀ ਦੇ ਅਹੁਦੇ ਮਿਲ ਜਾਂਦੇ ਆ, ਠੀਕ ਹੈ ਨਾ। ਅਤੇ ਉਹ ਕਲੈਕਟਿਵਲੀ ਕੌਂਸਲ ਆਫ ਮਿਨਿਸਟਰ ਫਿਰ ਰਿਸਪੋਂਸੀਬਲ ਹੋ ਜਾਂਦੇ ਆ। ਉਹ ਜਿੰਨੇ ਵੀ ਮੰਤਰੀ ਹੁੰਦੇ, ਮੰਤਰੀ ਮੰਡਲ ਸਾਰਾ ਨਾ, ਮੰਤਰੀ ਮੰਡਲ ਰਿਸਪੋਂਸੀਬਲ ਹੁੰਦਾ, ਜਵਾਬਦੇਹੀ ਹੁੰਦੀ ਉਹਦੀ ਸਾਰੇ ਐਮਪੀਆਂ ਨੂੰ ਦੇਣੀ, ਠੀਕ ਹੈ। ਲੋਕ ਸਭਾ ਦੇ ਵਿੱਚ ਜੋ ਵੀ ਉਹਨਾਂ ਦੇ ਫੈਸਲੇ ਹੁੰਦੇ ਆ, ਠੀਕ ਆ, ਹਰੇਕ ਫੈਸਲੇ ਦਾ ਜਵਾਬਦੇਹ ਉਹਨਾਂ ਨੂੰ ਮਤਲਬ ਕਿ ਹੋਣਾ ਪੈਂਦਾ ਹੈ, ਠੀਕ ਆ। ਅਤੇ ਇਹ ਸਾਰੀਆਂ ਆਪਾਂ ਨੇ ਤੁਹਾਨੂੰ ਕੰਸੈਪਟ ਥਰੈਟੀਕਲ ਦੇ ਵਿੱਚ ਕਲੀਅਰ ਕਰਾ ਚੁੱਕੇ ਹਾਂ, ਠੀਕ ਆ। ਉਹਨਾਂ ਦੀ MCQ ਆਪਾਂ ਕਰਵਾ ਰਹੇ ਹਾਂ ਤੁਹਾਨੂੰ ਰਿਵੀਜ਼ਨ ਲਈ, ਠੀਕ ਹੈ ਨਾ। ਅਤੇ MCQ class ਬਹੁਤ ਇੰਪੋਰਟੈਂਟ ਹੈ। ਇੰਗਲਿਸ਼ ਪੰਜਾਬੀ ਦੇ ਵਿੱਚ ਤੁਹਾਡੇ ਸਾਹਮਣੇ ਕਰਵਾ ਰਹੇ ਹਾਂ। ਥਰੈਟੀਕਲ ਵੀ ਆਪਾਂ ਨੇ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਕਲਾਸ ਕਵਰ ਕੀਤੀ ਹੈ ਅਤੇ MCQ ਦੀ ਕਲਾਸ ਵੀ ਇੰਗਲਿਸ਼ ਅਤੇ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਹੈ, ਠੀਕ ਆ। ਅਗਲਾ ਪ੍ਰਸ਼ਨ, Attorney General of India is appointed by whom? Appointed by whom? Bharat ਦੇ ਅਟਾਰਨੀ ਜਨਰਲ ਦੀ ਨਿਯੁਕਤੀ ਕੌਣ ਕਰਦਾ ਹੈ? ਭਾਰਤ ਦੇ ਅਟਾਰਨੀ ਜਨਰਲ ਦੀ ਨਿਯੁਕਤੀ ਰਾਸ਼ਟਰਪਤੀ ਕਰਦਾ ਹੈ, ਠੀਕ ਆ। ਅਤੇ ਚਾਰੇ ਆਪਸ਼ਨਾਂ ਤੁਹਾਡੇ ਸਾਹਮਣੇ ਸੀ, ਠੀਕ ਆ। ਮਤਲਬ ਇੱਦਾਂ ਦਾ ਪ੍ਰਸ਼ਨ ਆ ਸਕਦਾ, ਤੁਸੀਂ ਦੇਖ ਸਕਦੇ ਹੋ ਵੀ ਆਪਸ਼ਨਾਂ ਦਿੱਤੀਆਂ ਹੋਈਆਂ। ਅਤੇ ਇਸ ਦਾ ਉੱਤਰ ਤੁਹਾਨੂੰ ਦੱਸ ਦਿੱਤਾ ਕਿ ਰਾਸ਼ਟਰਪਤੀ ਕਰਦਾ ਭਾਰਤ ਦੇ ਅਟਾਰਨੀ ਜਨਰਲ ਦੀ ਨਿਯੁਕਤੀ। ਅਟਾਰਨੀ ਜਨਰਲ ਹੁੰਦਾ ਕੌਣ ਆ? ਮਤਲਬ ਸਭ ਤੋਂ ਜਿਹੜਾ ਵੱਡਾ ਕਾਨੂੰਨੀ ਅਧਿਕਾਰੀ ਹੁੰਦਾ ਦੇਸ਼ ਦਾ, ਠੀਕ ਆ। ਇੱਥੇ ਰਾਜ ਦੀ ਨਹੀਂ ਗੱਲ ਕਰਨੀ, ਦੇਸ਼ ਦਾ, ਪੂਰੇ ਦੇਸ਼ ਦਾ ਸਭ ਤੋਂ ਵੱਡਾ ਕਾਨੂੰਨੀ ਅਧਿਕਾਰੀ, ਉਹਨੂੰ ਅਟਾਰਨੀ ਜਨਰਲ ਆਫ ਇੰਡੀਆ ਕਿਹਾ ਜਾਂਦਾ ਅਤੇ ਭਾਰਤ ਦਾ ਅਟਾਰਨੀ ਜਨਰਲ ਕਿਹਾ ਜਾਂਦਾ। ਅਤੇ ਜੇ ਰਾਜ ਦੀ ਗੱਲ ਕਰੀਏ, ਉੱਥੇ ਐਡਵੋਕੇਟ ਜਨਰਲ ਹੁੰਦਾ, ਠੀਕ ਆ। ਅਤੇ ਰਾਸ਼ਟਰਪਤੀ ਇਸ ਦੀ ਚੋਣ ਕਰਦਾ ਅਟਾਰਨੀ ਜਨਰਲ ਆਫ ਇੰਡੀਆ ਦੀ। ਉਸ ਤੋਂ ਬਾਅਦ, What is the term of the office of President of India? ਰਾਸ਼ਟਰਪਤੀ ਦੇ ਕਾਰਜਕਾਲ ਕਿੰਨਾ ਹੁੰਦਾ? ਭਾਰਤ ਦੇ ਰਾਸ਼ਟਰਪਤੀ ਦਾ ਕਾਰਜਕਾਲ ਕਿੰਨਾ ਹੁੰਦਾ? 5 ਸਾਲ ਹੁੰਦਾ, ਠੀਕ ਆ। ਕਿੰਨਾ ਹੁੰਦਾ? 5 ਸਾਲ। 5 ਸਾਲ ਲਈ ਨਿਯੁਕਤੀ ਹੁੰਦੀ ਹੈ ਰਾਸ਼ਟਰਪਤੀ ਦੀ, ਠੀਕ ਆ। ਅਤੇ ਇੰਪੀਚਮੈਂਟ ਕਰਕੇ, ਜੇ ਕੋਈ ਇੰਪੀਚਮੈਂਟ ਦਾ ਮੋਸ਼ਨ ਲਿਆਂਦਾ ਜਾਂਦਾ ਨਾ ਪਾਰਲੀਮੈਂਟ ਦੇ ਵਿੱਚ, ਤਾਂ ਪਹਿਲਾਂ ਵੀ ਹਟਾਇਆ ਜਾ ਸਕਦਾ ਕਿਸੇ ਕਾਰਨਵਸ਼, ਪਰ ਮੇਨ 5 ਸਾਲ ਦਾ ਕਾਰਜਕਾਲ ਹੁੰਦਾ ਰਾਸ਼ਟਰਪਤੀ ਦਾ। ਉਸ ਤੋਂ ਬਾਅਦ ਇੰਪੀਚਮੈਂਟ, ਪੰਜਾਬੀ ਦੇ ਵਿੱਚ ਮਹਾਂਦੋਸ਼ ਕਹਿੰਦੇ ਨੇ, ਕੋਈ ਦੋਸ਼ ਲਗਾ ਕੇ, ਠੀਕ ਹੈ ਨਾ, ਫਿਰ ਸੰਸਦ ਵਿੱਚ ਪਾਸ ਕਰ ਦੇਣਾ ਬਹੁਮਤ ਨਾਲ, ਫਿਰ ਹਟਾਇਆ ਜਾਣਾ ਰਾਸ਼ਟਰਪਤੀ ਨੂੰ। ਅਤੇ ਵੈਸੇ 5 ਸਾਲ ਦਾ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, Who is the ex officio chairman of the Rajya Sabha? ਰਾਜ ਸਭਾ ਦਾ ਸਾਬਕਾ ਚੇਅਰਮੈਨ ਕੌਣ ਹੈ? ਅਤੇ ਐਕਸ ਅਫੀਸ਼ੀਓ ਨੂੰ ਸਾਬਕਾ ਨਹੀਂ ਗਿਣਨਾ, ਪੰਜਾਬੀ ਦੇ ਵਿੱਚ ਗਲਤ ਸ਼ਬਦ ਆਪਾਂ ਨੇ ਜੁੜ ਗਿਆ। ਰਾਜ ਸਭਾ ਦਾ ਚੇਅਰਮੈਨ ਕੌਣ ਹੁੰਦਾ? ਰਾਜ ਸਭਾ ਦਾ ਚੇਅਰਮੈਨ ਹਮੇਸ਼ਾ ਵਾਈਸ ਪ੍ਰੈਜ਼ੀਡੈਂਟ ਹੁੰਦਾ, ਉਪ ਰਾਸ਼ਟਰਪਤੀ, ਠੀਕ ਆ। ਜਿਹੜਾ ਉਪ ਰਾਸ਼ਟਰਪਤੀ ਹੁੰਦਾ ਦੇਸ਼ ਦਾ, ਜਿਵੇਂ ਹੁਣ ਜਗਦੀਪ ਧਨਖੜ ਆ ਜੀ, ਅਤੇ ਉੱਦਾਂ ਹੀ ਮਤਲਬ ਕਿ ਉਹਨਾਂ ਨੂੰ ਹੀ ਚੇਅਰਮੈਨ ਦੇ ਤੌਰ 'ਤੇ ਨਿਯੁਕਤ ਕੀਤਾ ਜਾਂਦਾ ਰਾਜ ਸਭਾ ਦਾ, ਠੀਕ ਹੈ। ਰਾਜ ਸਭਾ ਦੇ ਵਿੱਚ ਚੇਅਰਮੈਨ ਦਾ, ਲੋਕ ਸਭਾ ਦੇ ਵਿੱਚ ਸਪੀਕਰ ਹੁੰਦਾ ਅਤੇ ਰਾਜ ਸਭਾ ਦਾ ਚੇਅਰਮੈਨ ਹਮੇਸ਼ਾ ਆਪਣੇ ਦੇਸ਼ ਦਾ ਉਪ ਰਾਸ਼ਟਰਪਤੀ ਨੂੰ ਬਣਾਇਆ ਜਾਂਦਾ। ਉਸ ਤੋਂ ਅਗਲਾ ਪ੍ਰਸ਼ਨ, ਕਹਿੰਦੇ ਭਾਰਤੀ ਸੰਵਿਧਾਨ ਦੀ ਕਿਹੜੀ ਧਾਰਾ ਉਪ ਰਾਸ਼ਟਰਪਤੀ ਦੇ ਅਹੁਦੇ ਲਈ ਪ੍ਰਦਾਨ ਕਰਦੀ ਹੈ? ਠੀਕ ਹੈ। ਕਿਹੜੀ ਧਾਰਾ ਦੇ ਵਿੱਚ ਉਪ ਰਾਸ਼ਟਰਪਤੀ ਦਾ ਅਹੁਦੇ ਬਾਰੇ ਦੱਸਿਆ ਗਿਆ, ਵਰਣਨ ਕੀਤਾ ਗਿਆ? ਆਰਟੀਕਲ 63 ਦੇ ਵਿੱਚ। ਆਰਟੀਕਲ 63 ਦੇ ਵਿੱਚ ਦੱਸਿਆ ਗਿਆ ਵਾਈਸ ਪ੍ਰੈਜ਼ੀਡੈਂਟ ਬਾਰੇ ਵੀ ਉਪ ਰਾਸ਼ਟਰਪਤੀ ਵੀ ਹੈ ਦੇਸ਼ ਲਈ, ਠੀਕ ਆ।
ਉਹਦੀ ਵੀ ਚੋਣ ਕਰਨੀ ਹੈ। ਕਾਨੂੰਨੀ ਅਹੁਦਾ ਮਿਲਿਆ ਹੋਇਆ ਵਾਈਸ ਪ੍ਰੈਜ਼ੀਡੈਂਟ ਦਾ ਉਪ ਰਾਸ਼ਟਰਪਤੀ ਨੂੰ ਸੰਵਿਧਾਨ ਦੇ ਵਿੱਚ, ਠੀਕ ਆ, ਕਾਨੂੰਨੀ ਤੌਰ 'ਤੇ ਆਰਟੀਕਲ 63 ਦੇ ਵਿੱਚ। ਅਤੇ ਅਗਲਾ ਆ ਗਿਆ ਨੌਵਾਂ ਪ੍ਰਸ਼ਨ, ਮਾਫੀ ਦੇਣ ਦੀ ਸ਼ਕਤੀ ਕਿਸ ਕੋਲ ਹੈ? ਤੁਹਾਨੂੰ ਦੱਸਿਆ ਸੀ ਕਿ ਸਜ਼ਾ ਘਟਾਈ ਜਾ ਸਕਦੀ ਹੈ, ਹੈ ਨਾ, ਜਾਂ ਸਜ਼ਾ ਖਤਮ ਕੀਤੀ ਜਾ ਸਕਦੀ ਹੈ, ਹੈ ਨਾ। ਇਹ ਸਾਰੀਆਂ ਪਾਵਰਾਂ ਕਿਸ ਕੋਲ ਹੁੰਦੀਆਂ? ਤੁਹਾਨੂੰ ਪਤਾ ਰਾਸ਼ਟਰਪਤੀ ਕੋਲ ਹੁੰਦੀਆਂ। ਆਪਾਂ ਥਿਊਰੀ 'ਚ ਤੁਹਾਨੂੰ ਪੜ੍ਹਾ ਚੁੱਕੇ ਹਾਂ। ਜੇ ਥਿਊਰੀ ਦੀ ਤੁਸੀਂ ਕਲਾਸ ਚੰਗੀ ਤਰ੍ਹਾਂ ਲਾਈ ਹੋਊਗੀ ਨਾ, ਇਹ ਪ੍ਰਸ਼ਨ ਤਾਂ ਤੁਸੀਂ ਮਿੰਟਾਂ ਸਕਿੰਟਾਂ 'ਚ ਹੱਲ ਕਰ ਦੇਣਗੇ, ਆਰਾਮ 'ਤੇ ਹੋਣਗੇ ਤੁਹਾਡੇ ਪ੍ਰਸ਼ਨ, ਤੁਹਾਨੂੰ ਲੱਗੇਗਾ ਵੀ ਬਹੁਤ ਹੀ ਆਮ ਜਿਹੇ ਪ੍ਰਸ਼ਨ ਆ, ਠੀਕ ਆ। Power to grant pardon is vested in whom? ਰਾਸ਼ਟਰਪਤੀ, ਮਤਲਬ ਪ੍ਰੈਜ਼ੀਡੈਂਟ। ਅਗਲਾ ਪ੍ਰਸ਼ਨ ਦੇਖੋ, ਇੰਗਲਿਸ਼ ਪੰਜਾਬੀ ਦੇ ਵਿੱਚ ਆਪਾਂ ਨੇ ਮਤਲਬ ਕਿ ਇਕੱਲੇ ਇਕੱਲੀ ਪ੍ਰਸ਼ਨ ਕਰੇ ਹੋਏ ਆ ਨਾ ਡਿਕਟੇਟ। ਅਤੇ 9888743699 ਨੰਬਰ ਆਪਣਾ, ਜੇ ਤੁਸੀਂ ਮਤਲਬ ਕਿ ਕੋਈ ਵੀ ਨੋਟਸ ਬਾਰੇ ਗੱਲਬਾਤ ਕਰਨੀ ਹੈ, ਨੋਟਸ ਤੁਹਾਨੂੰ ਮਿਲ ਜਾਣਗੇ। ਤੁਸੀਂ Nokri Guru ਟੈਲੀਗ੍ਰਾਮ ਜੁਆਇਨ ਕਰ ਲਓ। ਜੇ ਤੁਹਾਨੂੰ Nokri Guru ਟੈਲੀਗ੍ਰਾਮ ਦਾ ਲਿੰਕ ਨਹੀਂ ਮਿਲ ਰਿਹਾ ਨਾ, ਤੁਸੀਂ ਫੋਨ ਨੰਬਰ 'ਤੇ ਮੇਰੇ 9888743699 'ਤੇ ਮੈਸੇਜ ਕਰ ਸਕਦੇ ਆ ਕਿ ਟੈਲੀਗ੍ਰਾਮ ਦਾ ਲਿੰਕ ਦੇ ਦਿਓ। ਉੱਥੇ ਆਪਾਂ ਕਰੰਟ ਅਫੇਅਰ ਦੀ ਰੋਜ਼ਾਨਾ PDF ਵੀ ਪਾਉਂਦੇ ਹਾਂ ਇੰਗਲਿਸ਼ ਪੰਜਾਬੀ ਦੇ ਵਿੱਚ, ਠੀਕ ਆ। ਉਹ ਵੀ ਪੜ੍ਹਨੀ ਬਹੁਤ ਜ਼ਰੂਰੀ ਹੈ ਤੁਹਾਡੇ ਲਈ ਜੇ ਤੁਸੀਂ ਪੇਪਰ ਕਲੀਅਰ ਕਰਨਾ ਹੈ, ਠੀਕ ਆ। ਅਤੇ ਬਾਕੀ ਨੋਟਸ ਤਾਂ ਆਪਾਂ ਦੇਵਾਂਗੇ ਪੇਪਰ ਦੇ, ਜਦੋਂ ਹੁਣ ਮਤਲਬ ਪੇਪਰ ਆ ਜਾਣਗੇ ਤੁਹਾਡੇ ਸਾਰੀਆਂ ਭਰਤੀਆਂ ਦੇ, ਹੈ ਨਾ, ਨੇੜੇ ਜਾ ਕੇ ਆਪਾਂ ਨੋਟਸ ਪੂਰੀ ਪ੍ਰੋਪਰ ਤਿਆਰ ਕਰਕੇ ਤੁਹਾਨੂੰ ਦੇ ਦੇਵਾਂਗੇ, ਠੀਕ ਆ। ਹੁਣ ਇਹ PDFਾਂ ਇਕੱਠੀਆਂ ਕਰਕੇ ਤੁਹਾਨੂੰ ਦੇਵਾਂਗੇ ਜ਼ਰੂਰ। ਅਤੇ ਇੰਗਲਿਸ਼ ਪੰਜਾਬੀ ਦੇ ਵਿੱਚ ਬਹੁਤ ਹੀ ਘੱਟ ਚੈਨਲਾਂ ਦੇ ਉੱਤੇ ਤੁਹਾਨੂੰ ਇਹ ਡਾਟਾ ਮਿਲਦਾ ਹੋਵੇਗਾ ਜੋ ਆਪਾਂ ਇਸ ਚੈਨਲ ਦੇ ਉੱਤੇ ਤੁਹਾਨੂੰ ਪ੍ਰੋਵਾਈਡ ਕਰਾ ਰਹੇ ਹਾਂ। ਅਤੇ ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਰਾਸ਼ਟਰਪਤੀ ਦੀ ਵਿਧਾਨਕ ਸ਼ਕਤੀ ਨਹੀਂ ਹੈ? ਕਹਿੰਦੇ ਰਾਸ਼ਟਰਪਤੀ ਦੀ ਵਿਧਾਨਕ ਸ਼ਕਤੀ ਮਤਲਬ ਕਿ ਆਪਣੀ ਕਿਹੜੀ ਹੋ ਗਈ? ਲੈਜਿਸਲੇਟਿਵ ਪਾਵਰ ਕਿਹੜੀ ਨਹੀਂ ਹੈਗੀ ਇਹਨਾਂ ਚੋਂ? ਮਿਨਿਸਟਰਾਂ ਨੂੰ ਅਪੁਆਇੰਟ ਕਰਨਾ, ਮੰਤਰੀਆਂ ਦੀ ਨਿਯੁਕਤੀ ਕਰਨਾ, ਮੰਤਰੀਆਂ ਦੇ ਮਤਲਬ ਕਿ ਜਿਹੜੀ ਨਿਯੁਕਤੀ ਕਰਨੀ ਆ, ਇਹ ਪਾਵਰ ਨਹੀਂ ਹੈਗੀ ਰਾਸ਼ਟਰਪਤੀ ਦੀ, ਠੀਕ ਆ। ਕੌਣ ਕਰਦਾ? ਪ੍ਰਾਈਮ ਮਿਨਿਸਟਰ ਕਰਦਾ ਮੰਤਰੀਆਂ ਦੀ ਨਿਯੁਕਤੀ, ਠੀਕ ਆ, ਵੀ ਕਿਹਨੂੰ ਕਿਹੜਾ ਮੰਤਰਾਲਾ ਦੇਣਾ, ਠੀਕ ਆ। ਅਤੇ ਇੱਥੇ ਪ੍ਰੈਜ਼ੀਡੈਂਟ ਦੀ ਪਾਵਰ ਕਿਹੜੀ ਕਿਹੜੀ ਆ? ਕਿਸੇ ਉਹਨੂੰ ਪਾਰਲੀਮੈਂਟ ਨੂੰ ਸੰਮਣ ਕਰਨਾ, ਬੁਲਾਉਣਾ, ਸੰਸਦ ਨੂੰ ਬੁਲਾਉਣਾ, ਠੀਕ ਹੈ ਨਾ। ਉਹਦੇ ਬਾਅਦ ਆਰਡੀਨੈਂਸ, ਠੀਕ ਆ, ਆਰਡੀਨੈਂਸ ਜਾਰੀ ਕਰਨਾ, ਠੀਕ ਆ। ਉਸ ਤੋਂ ਬਾਅਦ ਅਸੈਂਟ ਆਫ ਬਿੱਲ, ਸਹਿਮਤੀ ਦੇਣਾ, ਆਪਸ਼ਨ ਡੀ, ਬਿੱਲਾਂ ਨੂੰ ਸਹਿਮਤੀ ਦੇਣਾ, ਬਿੱਲ ਨੂੰ ਮਨਜ਼ੂਰੀ ਦੇਣਾ, ਠੀਕ ਆ। ਅਤੇ ਉਸ ਤੋਂ ਬਾਅਦ ਆਪਸ਼ਨ ਸੀ ਗਲਤ ਆ, ਜਾਣੀ ਕਿ ਇਸ ਦੇ ਵਿੱਚ ਇਹੀ ਪੁੱਛਿਆ ਗਿਆ ਸੀ ਕਿਹੜਾ ਗਲਤ ਆ। ਆਪਸ਼ਨ ਸੀ ਗਲਤ ਆ, ਮਤਲਬ ਮੰਤਰੀਆਂ ਦੀ ਨਿਯੁਕਤੀ ਪ੍ਰਾਈਮ ਮਿਨਿਸਟਰ ਕਰਦਾ, ਰਾਸ਼ਟਰਪਤੀ ਨਹੀਂ ਕਰਦਾ। ਪ੍ਰਸ਼ਨ 11ਵਾਂ, ਕਿਹੜੀ ਧਾਰਾ ਰਾਸ਼ਟਰਪਤੀ ਦੀ ਮਾਫੀ ਦੇਣ ਦੀ ਸ਼ਕਤੀ ਨਾਲ ਸੰਬੰਧਿਤ ਹੈ? ਜਿਹੜੀ ਮਾਫੀ ਤੁਹਾਨੂੰ ਕਿਹਾ ਸਜ਼ਾ ਘਟਾਉਣੀ ਹੈ ਨਾ ਜਾਂ ਮਾਫ ਕਰ ਦੇਣੀ, ਉਹ ਆਰਟੀਕਲ 72 ਦੇ ਵਿੱਚ ਮੈਂਸ਼ਨ ਆ। ਆਰਟੀਕਲ 72 ਦੇ ਤਹਿਤ ਰਾਸ਼ਟਰਪਤੀ ਸਜ਼ਾ ਮਾਫ ਕਰ ਸਕਦਾ, ਠੀਕ ਹੈ। ਉਸ ਤੋਂ ਅਗਲਾ ਪ੍ਰਸ਼ਨ, ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਦੋਵਾਂ ਦੀ ਗੈਰ ਹਾਜ਼ਰੀ ਵਿੱਚ ਰਾਸ਼ਟਰਪਤੀ ਦੇ ਫਰਜ਼ ਕੌਣ ਨਿਭਾਉਂਦਾ ਹੈ? ਜਦੋਂ ਰਾਸ਼ਟਰਪਤੀ ਵੀ ਆਪਣਾ ਦਫ਼ਤਰ ਛੱਡ ਜਾਵੇ ਕਿਸੇ ਕਾਰਨ ਵਸ਼, ਤਾਂ ਉਪ ਰਾਸ਼ਟਰਪਤੀ ਵੀ ਛੱਡ ਜਾਵੇ। ਰਾਸ਼ਟਰਪਤੀ ਦੇ ਛੱਡ ਜਾਣ ਤੋਂ ਬਾਅਦ ਉਪ ਰਾਸ਼ਟਰਪਤੀ ਨੂੰ ਰਾਸ਼ਟਰਪਤੀ ਦਾ ਮਤਲਬ ਕਿ ਕੰਮ ਦੇ ਦਿੱਤਾ ਜਾਂਦਾ। ਪਰ ਜੇ ਉਪ ਰਾਸ਼ਟਰਪਤੀ ਵੀ ਛੱਡ ਜਾਵੇ ਤਾਂ ਫਿਰ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਦੋਨਾਂ 'ਚ ਕੌਣ ਸੰਭਾਲਦਾ ਉਹਨਾਂ ਦਾ ਅਹੁਦਾ? Chief justice of India, Bharat ਦੇ ਚੀਫ ਜਸਟਿਸ ਆ ਜਿਹੜੇ, ਠੀਕ ਆ, ਉਹ ਅਹੁਦਾ ਸੰਭਾਲਦੇ ਆ ਰਾਸ਼ਟਰਪਤੀ ਦਾ, ਫਿਰ ਉਹਨਾਂ ਨੂੰ ਚਾਰਜ ਮਿਲਦਾ। ਅੱਗੇ ਆ ਗਿਆ, Prime Minister is responsible to which house of the Parliament? ਕਹਿੰਦੇ ਜਿਹੜੇ ਪ੍ਰਧਾਨ ਮੰਤਰੀ ਆ, ਉਹ ਕਿਸ ਸਦਨ ਪ੍ਰਤੀ ਜਵਾਬਦੇਹ ਆ? ਪ੍ਰਧਾਨ ਮੰਤਰੀ ਤੁਹਾਨੂੰ ਪਤਾ ਮੇਨ ਲੋਕ ਸਭਾ ਦੀ ਪਾਵਰ ਹੁੰਦੀ ਆ ਪ੍ਰਧਾਨ ਮੰਤਰੀ ਦੀ, ਲੋਕ ਸਭਾ ਨੂੰ ਜਵਾਬਦੇਹ ਆ ਪ੍ਰਧਾਨ ਮੰਤਰੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਪ੍ਰਧਾਨ ਮੰਤਰੀ ਤੁਹਾਨੂੰ ਪਤਾ ਯੂਨੀਅਨ ਐਗਜ਼ੀਕਿਊਟਿਵ ਦਾ ਪਾਰਟ ਆ, ਠੀਕ ਹੈ ਨਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਪ੍ਰਸ਼ਾਸਨ ਨਾਲ ਸੰਬੰਧਿਤ ਮਾਮਲਿਆਂ 'ਤੇ ਰਾਸ਼ਟਰਪਤੀ ਨੂੰ ਕੌਣ ਸਲਾਹ ਦਿੰਦਾ ਹੈ? ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਨਾਲ ਸੰਬੰਧਿਤ ਮਾਮਲੇ ਜਿਹੜੇ ਹੁੰਦੇ ਨਾ, ਉਹਨਾਂ ਨਾਲ ਸੰਬੰਧਿਤ ਪ੍ਰੈਜ਼ੀਡੈਂਟ ਨੂੰ ਕੌਣ ਸਲਾਹ ਦਿੰਦਾ? ਕੌਂਸਲ ਆਫ ਮਿਨਿਸਟਰਸ ਸਲਾਹ ਦਿੰਦੇ ਆ, ਮੰਤਰੀ ਮੰਡਲ ਉਹਨਾਂ ਨੂੰ ਸਲਾਹ ਦਿੰਦਾ ਹੈ, ਠੀਕ ਹੈ। ਮੰਤਰੀ ਮੰਡਲ, ਕੌਂਸਲ ਆਫ ਮਿਨਿਸਟਰਸ ਸਲਾਹ ਦਿੰਦੇ ਆ ਰਾਸ਼ਟਰਪਤੀ ਨੂੰ। ਉਸ ਤੋਂ ਬਾਅਦ ਅੱਗੇ ਆ ਗਿਆ, Attorney General has the right to speak in. Attorney General ਨੂੰ ਕਿਸ ਵਿੱਚ ਬੋਲਣ ਦਾ ਅਧਿਕਾਰ ਹੈ? ਅਟਾਰਨੀ ਜਨਰਲ ਜਿਹੜਾ ਸਭ ਤੋਂ ਵੱਡਾ ਕਾਨੂੰਨੀ ਅਧਿਕਾਰੀ ਆ, ਉਸ ਨੂੰ ਦੋਵੇਂ ਸਦਨਾਂ 'ਚ ਬੋਲਣ ਦਾ ਅਧਿਕਾਰ। ਦੋਵੇਂ ਸਦਨ ਕਿਹੜੇ ਆ? ਲੋਕ ਸਭਾ ਅਤੇ ਰਾਜ ਸਭਾ, ਦੋਨੇ ਸਦਨਾਂ 'ਚ ਬੋਲ ਸਕਦਾ, ਪਰ ਜਦੋਂ ਕੋਈ VOTING ਹੁੰਦੀ ਹੈ ਤਾਂ ਉੱਥੇ ਵੋਟ ਪਾਉਣ ਦੀ ਪਾਵਰ ਨਹੀਂ ਹੈਗੀ, ਸਿਰਫ ਬੋਲ ਸਕਦਾ, ਉੱਥੇ ਕੋਈ ਵੀ ਪੁੱਛਗਿੱਛ ਕਰ ਸਕਦਾ, ਠੀਕ ਆ। ਅਤੇ ਅਗਲਾ ਪ੍ਰਸ਼ਨ ਆ ਗਿਆ, ਰਾਸ਼ਟਰਪਤੀ ਦੀ ਆਰਡੀਨੈਂਸ ਜਾਰੀ ਕਰਨ ਦੀ ਸ਼ਕਤੀ ਕਿਸ ਧਾਰਾ ਤਹਿਤ ਦਿੱਤੀ ਗਈ ਹੈ? ਰਾਸ਼ਟਰਪਤੀ ਜਿਹੜਾ ਆਰਡੀਨੈਂਸ ਜਾਰੀ ਕਰ ਦਿੰਦਾ ਜਦੋਂ ਪਾਰਲੀਮੈਂਟ ਸੈਸ਼ਨ 'ਚ ਨਹੀਂ ਹੁੰਦਾ, ਹੈ ਨਾ, ਸੈਸ਼ਨ 'ਚ ਨਾ ਹੋਣ 'ਤੇ ਫਿਰ ਆਰਡੀਨੈਂਸ ਜਾਰੀ ਕੀਤਾ ਜਾਂਦਾ, ਹੈ ਨਾ। ਉਹ ਆਰਟੀਕਲ 123 ਦੇ ਤਹਿਤ ਰਾਸ਼ਟਰਪਤੀ ਆਰਡੀਨੈਂਸ ਜਾਰੀ ਕਰਦਾ ਹੈ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਇਹ ਬਹੁਤ ਇੰਪੋਰਟੈਂਟ ਆ ਵੀ ਕਿਸ ਦੇ ਤਹਿਤ? ਆਰਟੀਕਲ 123 ਦੇ ਤਹਿਤ। ਅਗਲਾ ਪ੍ਰਸ਼ਨ, ਭਾਰਤ ਦੇ ਰਾਸ਼ਟਰਪਤੀ ਦੀ ਚੋਣ ਲਈ ਕਿਸ ਕਿਸਮ ਦੀ ਚੋਣ ਪ੍ਰਣਾਲੀ ਵਰਤੀ ਜਾਂਦੀ ਹੈ? ਇਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਸਿੰਗਲ ਟਰਾਂਸਫਰੇਬਲ VOTING system, ਠੀਕ ਆ। ਪ੍ਰਪੋਰਸ਼ਨਲ ਰਿਪਰੈਜ਼ੈਂਟੇਟਿਵ, ਆ ਦੇਖੋ, proportional representative with single transferable vote system, ਠੀਕ ਆ, ਜਿਸ ਦੇ ਵਿੱਚ ਆਪਾਂ ਲੋਕ ਸਭਾ ਦੇ ਜਿੰਨੇ ਵੀ ਹੈਗੇ ਆ ਮੈਂਬਰ ਹੁੰਦੇ ਅਤੇ ਰਾਜ ਸਭਾ ਦੇ, ਠੀਕ ਹੈ ਨਾ, ਮਤਲਬ ਪੂਰੇ ਸੰਸਦ ਦੇ ਆ ਗਏ ਨਾ, ਸੰਸਦ ਦੇ ਮੈਂਬਰ ਮਿਲ ਕੇ ਅਤੇ ਸਟੇਟਾਂ ਦੇ, ਹੈ ਨਾ, ਰਾਜਾਂ ਦੇ ਮੈਂਬਰ ਆ ਗਏ, ਹੈ ਨਾ, ਉਹ ਸਾਰੇ ਮਿਲ ਕੇ VOTING ਕਰਦੇ ਆ। ਰਾਜਾਂ ਦੇ ਮੈਂਬਰ, ਉਹਨਾਂ ਨੂੰ ਸਿੰਗਲ ਟਰਾਂਸਫਰੇਬਲ VOTING system ਦੇ ਜ਼ਰੀਏ ਪਾਵਰ ਦਿੱਤੀ ਹੁੰਦੀ ਆ ਵੀ ਉਹਨਾਂ ਦੀ ਇੱਕ ਵੋਟ ਕਿੰਨੀਆਂ ਵੋਟਾਂ ਜਾ ਕੇ ਕਾਊਂਟ ਹੋਣਗੀਆਂ, ਠੀਕ ਆ। ਸਿੰਗਲ ਟਰਾਂਸਫਰੇਬਲ ਸਿਸਟਮ ਦਾ ਤੁਹਾਨੂੰ ਬਾਅਦ 'ਚ ਸਮਝਾਇਆ ਜਾਊਗਾ ਕਿ ਕਿਆ ਹੁੰਦਾ ਹੈ, ਠੀਕ ਆ। ਜਾਣੀ ਕਿ ਤੁਸੀਂ ਯਾਦ ਰੱਖਣਾ, ਸਿੰਗਲ ਟਰਾਂਸਫਰੇਬਲ ਵੋਟ ਨਾਲ ਅਨੁਪਾਤਕ ਪ੍ਰਤੀਨਿਧਤਾ ਨਾਲ ਚੁਣਿਆ ਜਾਂਦਾ ਰਾਸ਼ਟਰਪਤੀ ਨੂੰ ਇਸ VOTING system ਦਾ, ਠੀਕ ਆ। ਆਪਣੇ ਨਾਲ ਡਾਇਰੈਕਟ VOTING ਨਹੀਂ, ਜਿਵੇਂ ਲੋਕਾਂ ਦੀ VOTING ਨਾਲ ਨਹੀਂ ਚੁਣਿਆ ਜਾਂਦਾ, ਠੀਕ ਹੈ ਨਾ, ਇਸ ਸਿਸਟਮ ਨਾਲ ਚੁਣਿਆ ਜਾਂਦਾ, ਸਿੰਗਲ ਟਰਾਂਸਫਰੇਬਲ VOTING system ਨਾਲ, ਠੀਕ ਆ। ਉਸ ਤੋਂ ਬਾਅਦ ਅੱਗੇ ਆ ਗਿਆ, Which of the following is discretionary power of the President? ਕਹਿੰਦੇ ਰਾਸ਼ਟਰਪਤੀ ਦੀ ਵਿਵੇਕ ਸ਼ਕਤੀਆਂ ਕਿਹੜੀਆਂ ਹਨ ਹੇਠ ਲਿਖਿਆਂ ਚੋਂ? ਰਾਸ਼ਟਰਪਤੀ ਦੀ ਵਿਵੇਕ ਸ਼ਕਤੀਆਂ ਜਿਵੇਂ ਪ੍ਰਾਈਮ ਮਿਨਿਸਟਰ ਨੂੰ ਅਪੁਆਇੰਟ ਕਰਨਾ, ਠੀਕ ਆ। ਹੁਣ ਤੁਸੀਂ ਕਹੋਗੇ ਅਪੁਆਇੰਟਮੈਂਟ ਆਫ ਪ੍ਰਾਈਮ ਮਿਨਿਸਟਰ ਕਿਵੇਂ, ਵਿਵੇਕ ਸ਼ਕਤੀ ਕਿਵੇਂ ਹੋਊਗੀ, ਕੋਈ ਖਾਸ ਸ਼ਕਤੀ ਕਿਵੇਂ ਹੋਊਗੀ? ਇਹ ਤਾਂ ਆਮ ਸਹੁੰ ਚੁਕਾਉਣਾ ਇੱਕ, ਹੈ ਨਾ। ਅਪੁਆਇੰਟਮੈਂਟ ਉੱਦਾਂ ਨਹੀਂ ਹੈਗਾ ਵੀ ਸਹੁੰ ਚੁਕਾਉਣਾ। Appointment of the Prime Minister, ਇੱਥੇ ਇਹ ਗੱਲ ਕੀਤੀ ਗਈ, ਜਦੋਂ ਕੋਈ ਸਰਕਾਰ ਬਹੁਮਤ ਦੇ ਵਿੱਚ ਨਹੀਂ ਆਉਂਦੀ, ਠੀਕ ਹੈ ਨਾ, ਲੋਕ ਸਭਾ ਦੇ ਵਿੱਚ, ਤਾਂ ਫਿਰ ਉਸ ਟਾਈਮ ਰਾਸ਼ਟਰਪਤੀ ਕੋਲ ਇੱਕ ਇੱਦਾਂ ਦੀ ਵਿਵੇਕ ਸ਼ਕਤੀ ਹੁੰਦੀ, ਇੱਦਾਂ ਦੀ ਡਿਸਕ੍ਰਿਸ਼ਨਰੀ ਪਾਵਰ ਹੁੰਦੀ ਹੈ, ਉਹ ਕਿਸੇ ਨੂੰ ਵੀ ਮਤਲਬ ਕਿ ਪਾਰਲੀਮੈਂਟ ਦੇ ਵਿੱਚ ਪ੍ਰਧਾਨ ਮੰਤਰੀ ਦੇਸ਼ ਦਾ ਬਣਾ ਸਕਦਾ, ਨਿਯੁਕਤ ਕਰ ਸਕਦਾ। ਇਹ ਪ੍ਰਧਾਨ ਮੰਤਰੀ, ਇਹ ਰਾਸ਼ਟਰਪਤੀ ਦੀ ਪ੍ਰਧਾਨ ਮੰਤਰੀ ਦੀ ਨਿਯੁਕਤੀ ਕਰਨ ਦੀ ਜਦੋਂ ਬਹੁਮਤ ਨਾ ਹੋਵੇ, ਇਹ ਵਿਵੇਕ ਸ਼ਕਤੀ ਮੰਨੀ ਗਈ ਆ, ਠੀਕ ਆ। ਅਤੇ ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਅੰਤਰਰਾਸ਼ਟਰੀ ਮੰਚਾਂ ਵਿੱਚ ਭਾਰਤ ਦੀ ਪ੍ਰਤੀਨਿਧਤਾ ਕੌਣ ਕਰਦਾ ਹੈ? ਅੰਤਰਰਾਸ਼ਟਰੀ ਮੰਚਾਂ 'ਚ ਭਾਰਤ ਦੀ ਪ੍ਰਤੀਨਿਧਤਾ ਕੌਣ ਕਰਦਾ? ਰਾਸ਼ਟਰਪਤੀ ਕਰਦਾ, ਠੀਕ ਆ। ਕੌਣ ਕਰਦਾ? ਰਾਸ਼ਟਰਪਤੀ। Who represents India in international forums. ਅਗਲਾ ਪ੍ਰਸ਼ਨ, ਕੌਮੀ ਐਮਰਜੈਂਸੀ ਘੋਸ਼ਿਤ ਕਰਨ ਦੀ ਸ਼ਕਤੀ ਕਿਸ ਕੋਲ ਹੈ? ਮਤਲਬ ਨੈਸ਼ਨਲ ਐਮਰਜੈਂਸੀ ਜਿਹੜੀ ਲਗਾਉਣੀ ਹੁੰਦੀ ਹੈ ਜਦੋਂ ਕਦੇ ਲੋੜ ਪੈ ਜਾਵੇ, ਤਾਂ ਇਹ ਪਾਵਰ ਕਿਸ ਕੋਲ ਹੈ, ਕੌਣ ਲਗਾ ਸਕਦਾ? ਰਾਸ਼ਟਰੀ ਐਮਰਜੈਂਸੀ, ਨੈਸ਼ਨਲ ਐਮਰਜੈਂਸੀ, ਰਾਸ਼ਟਰਪਤੀ, ਠੀਕ ਹੈ, ਪ੍ਰੈਜ਼ੀਡੈਂਟ। ਅਗਲਾ ਪ੍ਰਸ਼ਨ, ਕਹਿੰਦੇ ਘੱਟੋ ਘੱਟ ਏਜ ਕਿਆ ਹੈ, ਮਤਲਬ ਕਿ ਚਾਹੀਦੀ ਹੈ ਰਾਸ਼ਟਰਪਤੀ ਦੇ ਅਹੁਦੇ ਲਈ? ਮਤਲਬ ਰਾਸ਼ਟਰਪਤੀ ਦੇ ਅਹੁਦੇ ਲਈ ਯੋਗ ਹੋਣ ਲਈ ਘੱਟੋ ਘੱਟ ਉਮਰ ਕਿੰਨੀ ਹੈ? ਜੇ ਰਾਸ਼ਟਰਪਤੀ ਕਿਸੇ ਨੇ ਬਣਨਾ ਹੈ, ਜੋ ਨਾ ਰਾਸ਼ਟਰਪਤੀ ਲਈ ਖੜ੍ਹਨਾ ਚਾਹੁੰਦਾ, ਤਾਂ ਕਿੰਨੀ ਕੁ ਉਮਰ ਹੋਣੀ ਚਾਹੀਦੀ ਹੈ? ਘੱਟੋ ਘੱਟ 35 ਸਾਲ ਦੀ, ਯਾਦ ਰੱਖਣਾ 35 ਸਾਲ। ਲੋਕ ਸਭਾ ਲਈ ਲੋਕ ਸਭਾ ਦੇ ਵਿੱਚ MP ਬਣਨਾ ਜਾ ਕੇ ਤੁਸੀਂ ਤਾਂ 25 ਸਾਲ, ਕਿਸੇ ਰਾਜ ਦੇ ਵਿੱਚ MLA ਬਣਨਾ ਤਾਂ ਵੀ 25 ਸਾਲ, ਜੇ ਤੁਸੀਂ ਜਾ ਕੇ ਮਤਲਬ ਕਿ ਰਾਜ ਸਭਾ ਦਾ ਮੈਂਬਰ ਬਣਨਾ ਤਾਂ 30 ਸਾਲ, ਜੇ ਤੁਸੀਂ ਰਾਸ਼ਟਰਪਤੀ ਬਣਨਾ ਤਾਂ ਤੁਹਾਨੂੰ 35 ਸਾਲ ਦੀ ਉਮਰ ਹੋਣੀ ਚਾਹੀਦੀ ਹੈ। ਅਗਲਾ ਪ੍ਰਸ਼ਨ, ਹਥਿਆਰਬੰਦ ਬਲਾਂ ਦਾ ਸੁਪਰੀਮ ਕਮਾਂਡਰ ਕੌਣ ਹੈ? ਮਤਲਬ who is the supreme commander of the armed forces? Armed forces ਜਿਹੜੀਆਂ ਹੁੰਦੀਆਂ, ਉਹਨਾਂ ਸਾਰੀਆਂ ਹਥਿਆਰਬੰਦ ਬਲ ਜਿਨ੍ਹਾਂ ਕੋਲ ਮਤਲਬ ਹਥਿਆਰਾਂ ਦੀ ਪਾਵਰ ਆ, ਠੀਕ ਆ, ਉਹਨਾਂ ਦਾ ਮੇਨ ਸੁਪਰੀਮ ਕਮਾਂਡਰ ਕੌਣ ਆ? ਰਾਸ਼ਟਰਪਤੀ। ਸਾਰੀਆਂ ਹਥਿਆਰਬੰਦ ਸੈਨਾਵਾਂ ਦਾ ਮਤਲਬ ਕਿ ਮੇਨ ਕਮਾਂਡਰ ਕੌਣ ਹੁੰਦਾ? ਰਾਸ਼ਟਰਪਤੀ। ਰਾਸ਼ਟਰਪਤੀ ਦੇ ਕੰਟਰੋਲ 'ਚ ਆ ਸਾਰੀਆਂ ਸੈਨਾਵਾਂ, ਠੀਕ ਆ। ਜਲ ਸੈਨਾ, ਸੋਰੀ, ਜਲ ਸੈਨਾ, ਥਲ ਸੈਨਾ, ਠੀਕ ਆ, ਅਤੇ ਵਾਯੂ ਸੈਨਾ, ਮਤਲਬ ਕਿ ਆਰਮੀ, ਏਅਰ ਫੋਰਸ, ਠੀਕ ਆ, ਨੇਵੀ, ਇਹ ਤਿੰਨਾਂ ਦਾ ਕੰਟਰੋਲ ਰਾਸ਼ਟਰਪਤੀ ਜੀ ਕੋਲ ਹੈ, ਠੀਕ ਆ। ਅਗਲਾ ਪ੍ਰਸ਼ਨ ਆ ਗਿਆ, ਰਾਸ਼ਟਰਪਤੀ ਰਾਜ ਸਭਾ ਲਈ ਕਿੰਨੇ ਮੈਂਬਰਾਂ ਨੂੰ ਨਾਮਜ਼ਦ ਕਰ ਸਕਦਾ? ਰਾਸ਼ਟਰਪਤੀ ਰਾਜ ਸਭਾ ਲਈ 12 ਮੈਂਬਰਾਂ ਦੀ ਨਿਯੁਕਤੀ ਕਰ ਸਕਦਾ ਕਿਸੇ ਵੱਖੋ ਵੱਖਰੇ ਫੀਲਡਾਂ ਦੇ ਵਿੱਚੋਂ, ਠੀਕ ਆ। ਫੀਲਡ ਤੁਹਾਨੂੰ ਦੱਸ ਚੁੱਕੇ ਸੀ ਕਿ ਕਿਸੇ ਗ੍ਰੈਜੂਏਟ ਨੂੰ, ਹੈ ਨਾ, ਕੋਈ ਸਪੈਸ਼ਲ ਫੀਲਡ ਦੇ ਵਿੱਚ, ਹੈ ਨਾ, ਇੱਦਾਂ ਚੁਣੇ ਜਾਂਦੇ ਆ ਜਿਨ੍ਹਾਂ ਨੂੰ ਨੋਮੀਨੇਟ ਕੀਤਾ ਜਾਂਦਾ ਹੈ ਸਿੱਧਾ ਰਾਜ ਸਭਾ ਦੇ ਵਿੱਚ, ਅਤੇ ਇਹ ਰਾਸ਼ਟਰਪਤੀ ਕੋਲ ਪਾਵਰ ਆ ਨੋਮੀਨੇਟ ਕਰਨ ਦੀ 12 ਬੰਦਿਆਂ ਦੀ, ਠੀਕ ਆ। ਅਤੇ what is the term of the office of the vice president? ਕਹਿੰਦੇ ਇੱਥੇ ਪੁੱਛ ਲਿਆ ਗਿਆ, ਉਪ ਰਾਸ਼ਟਰਪਤੀ ਦਾ ਕਾਰਜਕਾਲ ਕਿੰਨਾ ਹੁੰਦਾ? ਉਪ ਰਾਸ਼ਟਰਪਤੀ ਦਾ ਕਾਰਜਕਾਲ 5 ਸਾਲ ਦਾ ਹੁੰਦਾ, ਠੀਕ ਆ। ਉਪ ਰਾਸ਼ਟਰਪਤੀ ਦਾ ਕਾਰਜਕਾਲ ਕਿੰਨੇ ਸਾਲ ਦਾ ਹੁੰਦਾ? 5 ਸਾਲ ਦਾ, ਠੀਕ ਆ। ਜਿਵੇਂ ਰਾਸ਼ਟਰਪਤੀ ਦਾ ਹੁੰਦਾ, ਉੱਦਾਂ ਹੀ ਉਪ ਰਾਸ਼ਟਰਪਤੀ ਦਾ 5 ਸਾਲ ਦਾ ਹੁੰਦਾ। ਅਤੇ ਅਗਲਾ ਪ੍ਰਸ਼ਨ ਆ ਗਿਆ, ਉਪ ਰਾਸ਼ਟਰਪਤੀ ਰਾਸ਼ਟਰਪਤੀ ਦੀ ਗੈਰ ਹਾਜ਼ਰੀ ਵਿੱਚ ਵੱਧ ਤੋਂ ਵੱਧ ਕਿੰਨੇ ਸਮੇਂ ਲਈ ਰਾਸ਼ਟਰਪਤੀ ਵਜੋਂ ਕੰਮ ਕਰਦਾ ਹੈ? 6 ਮਹੀਨੇ ਲਈ, ਠੀਕ ਆ। ਉਪ ਰਾਸ਼ਟਰਪਤੀ ਰਾਸ਼ਟਰਪਤੀ ਦੀ ਗੈਰ ਹਾਜ਼ਰੀ ਵਿੱਚ, ਜਦੋਂ ਕੋਈ ਰਾਸ਼ਟਰਪਤੀ ਨੂੰ ਕੋਈ ਮਤਲਬ ਇੱਦਾਂ ਦੀ ਕੋਈ ਵਿਘਨ ਆ ਗਈ ਰਾਸ਼ਟਰਪਤੀ ਦਫ਼ਤਰ ਦੇ ਵਿੱਚ, ਠੀਕ ਹੈ, ਰਾਸ਼ਟਰਪਤੀ ਮਤਲਬ ਕਿ ਆਪਣੀ ਡਿਊਟੀਜ਼ ਪਰਫੋਰਮ ਨਹੀਂ ਕਰ ਸਕਦਾ, ਹੈ ਨਾ, ਤਾਂ ਉਦੋਂ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਉਪ ਰਾਸ਼ਟਰਪਤੀ ਉਹਨਾਂ ਦੀ ਡਿਊਟੀ ਪਰਫੋਰਮ ਕਰਦਾ। ਫਿਰ ਉਹ ਕਿੰਨੇ ਸਮੇਂ ਲਈ ਵੱਧ ਤੋਂ ਵੱਧ ਕਰ ਸਕਦਾ? ਸਿਰਫ 6 ਮਹੀਨੇ ਲਈ, ਠੀਕ ਹੈ। ਨਹੀਂ ਉਸ ਤੋਂ ਬਾਅਦ ਤਾਂ ਫਿਰ ਦੁਬਾਰਾ ਰਾਸ਼ਟਰਪਤੀ ਦੀ ਚੋਣ ਕਰਾਉਣੀ ਪੈਂਦੀ ਆ, ਠੀਕ ਆ। ਇੱਦਾਂ ਹੀ ਜੇ ਮਤਲਬ ਰਾਸ਼ਟਰਪਤੀ ਵੀ ਗੈਰ ਹਾਜ਼ਰ ਹੋਵੇ ਅਤੇ ਉਪ ਰਾਸ਼ਟਰਪਤੀ ਵੀ ਗੈਰ ਹਾਜ਼ਰ ਹੋਵੇ ਤਾਂ ਕੌਣ ਅਹੁਦਾ ਸੰਭਾਲਦਾ? ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ, ਚੀਫ ਜਸਟਿਸ ਆਫ ਇੰਡੀਆ, ਭਾਰਤ ਦੇ ਚੀਫ ਜਸਟਿਸ ਸੰਭਾਲਦੇ ਆ ਇਹ ਅਹੁਦਾ, ਠੀਕ ਆ। ਉਹ ਆਪਣੀ ਡਿਊਟੀ ਨਿਭਾਉਂਦੇ ਆ ਫਿਰ ਰਾਸ਼ਟਰਪਤੀ ਦੀ, ਠੀਕ ਆ।
ਤੇ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਇਹ 25 ਪ੍ਰਸ਼ਨ ਹੀ ਕਰਾਂਗੇ, ਠੀਕ ਹੈ। ਵੀਡੀਓ ਲੰਬੀ ਹੋ ਜਾਏਗੀ, ਅਗਲੀ ਵੀਡੀਓ ਦੇ ਵਿੱਚ ਬਾਕੀ ਪ੍ਰਸ਼ਨ ਕਰਾਂਗੇ, ਠੀਕ ਆ। ਤੇ ਵੀਡੀਓ ਤੁਸੀਂ ਧਿਆਨ ਨਾਲ ਦੇਖਣੀ, ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਆ। ਥਿਊਰੀ ਦੀਆਂ ਕਲਾਸਾਂ ਜੇ ਤੁਸੀਂ ਲਗਾਉਣਾ ਚਾਹੁੰਦੇ, ਕੋਈ ਡਾਇਰੈਕਟ MCQ ਦੀ ਕਲਾਸ 'ਤੇ ਆ ਗਿਆ, ਥਿਊਰੀ ਦੀਆਂ ਕਲਾਸਾਂ ਜ਼ਰੂਰ ਲਗਾਉਣ। ਇਸ ਤੋਂ ਪਹਿਲਾਂ ਥਿਊਰੀ ਦੀਆਂ ਕਲਾਸਾਂ ਪਾ ਚੁੱਕੇ ਹਾਂ ਆਪਾਂ, ਯੂਨੀਅਨ ਐਗਜ਼ੀਕਿਊਟਿਵ ਵੀ ਆਪਾਂ ਪਾ ਚੁੱਕੇ ਹਾਂ ਅਤੇ ਸਟੇਟ ਐਗਜ਼ੀਕਿਊਟਿਵ ਵੀ, ਉਹਦੀ ਵੀ ਥਿਊਰੀ ਪਾ ਚੁੱਕੇ ਹਾਂ। ਤੁਸੀਂ ਵੀਡੀਓ ਦੇਖ ਸਕਦੇ ਹੋ ਪਲੇ ਲਿਸਟ ਦੇ ਵਿੱਚ, ਠੀਕ ਆ। ਅੱਜ ਦੀ ਵੀਡੀਓ ਵਿੱਚ ਬਸ ਇੰਨੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਣਾ ਨੰਬਰ 9888743689, ਇਸ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਹੋ ਨੋਟਸ ਲੈਣ ਲਈ। ਤੁਹਾਨੂੰ ਟੈਲੀਗ੍ਰਾਮ ਗਰੁੱਪ 'ਚ ਜੁਆਇਨ ਕਰਾ ਦਿੱਤਾ ਜਾਊਗਾ, ਉੱਥੇ ਤੁਹਾਨੂੰ ਕਰੰਟ ਅਫੇਅਰ ਦੇ ਨੋਟਸ ਵੀ ਮਿਲਣਗੇ। ਧੰਨਵਾਦ।